ਲਓ ਜੀ, ਵਿੱਕੀ ਆ ਗਿਆ ਖੇਤ ਨੂੰ ਗੱਡੀ ਲੈ ਕੇ, ਮੈਂ ਮੋਟਰਸਾਈਕਲ ਲੈ ਕੇ ਆ ਗਿਆ ਤਾਂ ਪਹਿਲਾਂ। ਦਰਅਸਲ ਗੱਲ ਇਦਾਂ ਵੀ ਭਾਪਾ ਜੀ ਨਿਕਲੇ ਆਏ ਮੈਨੂੰ ਲੱਗਦਾ ਉੱਥੇ ਤੇ ਪਹਿਲਾਂ। ਲੈ ਵੀ ਬਿੰਦਰਾ,
ਸਤਿ ਸ੍ਰੀ ਅਕਾਲ ਜੀ, ਵਧਾਈਆਂ ਭਾਈ ਬਹੁਤ ਬਹੁਤ।
ਬਹੁਤ ਬਹੁਤ ਮੁਬਾਰਕਾਂ ਬਾਈ ਤੈਨੂੰ ਵੀ। ਪਾਪਾ ਜੀ ਤੁਸੀਂ ਪਹਿਲਾਂ ਹੀ ਨਿਕਲੇ ਆਏ ਉੱਥੇ ਤੇ।
ਉਹ ਮੈਂ ਚਾਹ ਮੰਗਦੇ ਤੇ ਚਾਹ ਲੈਣ ਲਿਆਉਣ ਆਇਆ ਤੇ ਇਹਦਾ ਮੋਟਰਸਾਈਕਲ ਵਾਲਾ ਖੜਾ ਤਾ, ਉਹਨੂੰ ਕਾਹਲੀ ਤੀ, ਕਹਿੰਦਾ ਫਿਰ ਦਮ ਦੇ ਕੇ ਬਣਵਾ ਕੇ ਲਿਆ ਦਮਾ ਦਮ।
ਇਹ ਇਹ ਬਸ ਅੱਛਾ ਮੋਟਰਸਾਈਕਲ ਖੜਾ ਤੇ ਲੈਦੇ ਹੈ। ਠੀਕ ਹੈ ਠੀਕ ਹੈ ਠੀਕ ਹੈ।
ਮੈਂ ਦੇਖ ਲਈ ਤੀ ਖੜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਕਿਹਾ ਚੱਲ ਚਾਹ ਦੀ ਕਾਹਲੀ ਤੀ, ਚਾਹ ਤਾਂ ਲੇਟ ਫਿਰ ਫਿਰ ਮੋਟਰਸਾਈਕਲ ਵਾਲੀ ਕਾਹਲੀ ਤੀ।
ਹੂੰ ਠੀਕ ਹੈ ਠੀਕ ਹੈ ਠੀਕ। ਆਹੋ ਇਹ ਤਾਂ ਇਹਨੇ ਤਾਂ ਇਹਨੇ ਤਾਂ ਘਰੇ ਰਹਿਣਾ ਤਾਂ ਇਹ ਵੀ ਗੱਲ ਹੈਗੀ ਆ।
ਆ ਠੀਕ
ਇਹ ਤਾਂ ਸਾਨੂੰ ਨਿਆਣਿਆਂ ਨੂੰ ਚਾਅ ਆ, ਤੁਹਾਨੂੰ ਨਹੀਂ ਚਾਅ ਹੈਗਾ ਇਹ ਤਾਂ ਹੈ।
ਕਿਹੜਾ ਨਾ
ਹੁੰਦਾ ਹੀ ਹੈ ਯਾਰ, ਨਵੀਂ ਚੀਜ਼ ਦਾ ਚੌਕਾ ਤਾਂ ਨਹੀਂ ਹੈਗਾ।
ਨਹੀਂ ਪਰ ਜਿਕਣਾ ਹੁਣ ਮਾੜਾ ਜਿਹਾ ਡੀਕ ਲੈਂਦੇ ਘਰਾਂ, ਇੱਧਰ ਚਾਹ
ਫਿਰ ਇੱਧਰ ਹੁਣ
ਮੋਟਰਸਾਈਕਲ ਚਾਹ ਚਾਹ ਠੰਡੀ ਕਰ, ਮੋਟਰਸਾਈਕਲ ਦਾ ਪੰਗਾ ਪਿਆ, ਇਹਦਾ
ਠੰਡੀ ਵਾਲਾ ਕੰਮ ਤਾਂ।
ਮੋਟਰ ਚਾਹ ਤਾਂ ਪਰ ਥਰਮੋਸ ਪੀਤੀ, ਮੋਟਰਸਾਈਕਲ ਵਾਲਾ ਖੜਾ ਦੇਖਾ ਵੀ ਉਹਦੀ ਕਾਹਲੀ ਤੀ, ਉਹ ਤਾਂ ਲੈ ਗਿਆ ਤਾਂ ਮੈਂ ਦਸ
ਸਾਈਕਲ ਹੋਰ ਖੜਾ ਤਾ। ਹਾਂ,
ਹਾਂ
ਮਿੰਟ ਬਾਅਦ ਤੇ ਮੈਂ ਚੱਲ ਉਹ ਲੈ ਆਉਣਾ।
ਇਹ ਵੀ ਗੱਲ ਠੀਕ ਆ।
ਫਿਰ ਮੈਂ ਦੇਖ ਲਈ ਤੀ ਖੜੀ।
ਲਓ ਜੀ ਇੱਧਰ ਗੰਨੇ ਦੀ ਲਦਾਈ ਵੀ ਹੋ ਰਹੀ ਹੈ। ਉਹ ਤੁਹਾਨੂੰ ਮੂੰਹ ਮਿੱਠਾ ਕਰਵਾ ਦਈਏ।
ਮਿੱਠੇ ਚ ਰਹਿੰਦੇ ਤਾਂ ਮੈਨੂੰ ਲੱਗਦਾ।
ਉਹ ਰਹਿੰਦੇ ਰਹੇ ਮਿੱਠੇ 'ਚ ਇਹ।
ਹਾਂ,
ਉਹ ਲੱਡੂ ਖਾਣੇ ਲੱਡੂ ਖਾਣੇ ਆ? ਆਹ ਮਾਰਦਾ ਡਮਰੂ ਵਾਂਗੂ ਸਿਰ ਥੱਲੇ ਨੂੰ।
खा लेंगे खा लेंगे।
ਖਾ ਲੈਂਗੇ ਨਾ।
ਲਓ ਫਿਰ
ਆ ਗਾੜੀ ਲੈ ਕਰ ਆਏ ਅਭੀ ਨਇਆ। ਹਾਂ ਅੱਛਾ, ਉਹ ਬੋਲਿਆ ਕਹਿੰਦਾ ਅੱਛਾ।
ਕੀ ਕਰਨਾ ਹੁਣ?
ਕੀ ਕਰਨਾ ਬਿੰਦਰ ਹੁਣ?
उधर लोड करना है।
ਅੱਛਾ ਉੱਥੇ ਲੱਗੇ ਜਾਣਾ ਟਰਾਲਾ।
हाँ, अभी सब पर ही है।
ਠੀਕ ਹੈ ਠੀਕ ਹੈ ਠੀਕ ਹੈ। ਆ ਚੱਕੋ ਪਹਿਲਾਂ ਤੁਸੀਂ ਲੱਡੂ, ਉਹ ਇਹਨਾਂ ਨੂੰ ਲੱਡੂ ਖਿਲਾ ਯਾਰ ਪਹਿਲਾਂ ਮੁੰਡਿਆਂ ਬੰਦਿਆਂ ਨੂੰ।
ਚੱਕੋ
ਹੋਰ ਕੀ ਯਾਰ,
ਲੰਬੜਦਾਰ ਕਰੋ ਮੂੰਹ ਮਿੱਠਾ।
ਲਓ ਪਾਪਾ ਜੀ, ਪਹਿਲਾਂ ਤੁਸੀਂ ਲਓ।
ਲਿਆਓ ਬਈ,
ਲਿਆਓ ਭਾਈ ਮੈਨੂੰ ਵੀ।
ਮੈਂ ਤਾਂ ਇੰਨਾ ਕੁ ਖਾਣਾ, ਮੈਂ ਪਹਿਲਾਂ ਖਾਇਆ,
ਚਲੋ ਜਿੰਨਾ ਵੀ ਖਾਣਾ
ਤੂੰ ਖਾ ਲੈ।
ਤਾਜ਼ੇ ਆ ਇਹ, ਬਾਸੇ ਨਹੀਂ ਹੈਗੇ।
ਚਲੋ ਵੀ ਦੇਖੋ। ਚਲੋ ਚਲੋ।
ਹਾਂਜੀ, ਆਈਏ ਯਾਰ, ਆਈਏ, ਮੂੰਹ ਮੂਠਾ ਤਾਂ ਕਰ ਲਓ ਯਾਰ, ਐਸੇ ਮਤ ਕਰੋ ਯਾਰ।
ਲੈ ਲਓ ਵੀ। ਆ ਲਓ ਪਹਿਲਾਂ ਯਾਰ, ਪਰ ਸਾਦਾ ਨਹੀਂ।
ਪ੍ਰਸਾਦ ਨਹੀਂ ਹੈ, ਉਹ ਪ੍ਰਸਾਦ ਕਹਿੰਦਾ ਆਪਣੇ ਆਪ ਚ, ਪ੍ਰਸਾਦ ਖਾ ਲਓ।
ਅੱਛਾ ਫੇਰ ਠੀਕ ਹੈ ਫੇਰ ਠੀਕ ਹੈ ਫੇਰ ਠੀਕ ਹੈ।
ਲੈ ਜਾ, ਨਾ ਡੱਬਾ ਹੀ ਲੈ ਜਾ, ਚਾਹੇ ਲਫਾੜਾ ਆ ਵੀ ਲੈ ਜਾ ਨਾਲ।
ਹਾਂ
ਹਾਂ, ਨया ਗੱਡੀ ਆਇਆ।
नया गाड़ी आ गया भाई।
अभी गन्ना मिल में पहुंचा नहीं, तुम लोग भी एक पर्ची छील के आले दुआले को देखने लग गया भी। हाँ, हम्म, गाड़ी पहले आ गया। ला और ले ले एक एक
रख दिया लंगड़ी के।
लांगड़ी का है इधर और। हाँ, तो दोनों डब्बा तुम्हारा ही है,
ਮੈਂ ਲੈ ਲਿਆ।
दोनों डब्बा तुम्हारा ही है।
हाँ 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 ला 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 चलो।
ਗੱਡੀ ਗਾਹਾਂ ਕਰਾਂਗੇ ਨਿਕਲ ਜੂਗੀ।
ਨਾ ਨਾ ਮੁੜ ਜਾਣਾ ਮੁੜ ਜਾਣਾ ਮੁੜ ਜਾਣਾ ਮੁੜ ਜਾਣਾ।
ਉਹ ਉੱਥੇ ਲਾਉਣਾ ਜੀ ਕਹਿੰਦਾ ਕੱਢ ਕੇ ਮਿੰਦਰ। ਵਾਹਿਗੁਰੂ। ਲੈ ਚੱਲ ਲੈ ਚੱਲ ਲੈ ਚੱਲ ਹੌਲੀ ਹੌਲੀ। ਹਾਂ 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 ਮਾਰਦਾ ਦਾ ਸਲਿੱਪ ਜੀ।
ਵੈਸੇ ਕਹਿੰਦੇ ਵਜਨ, ਕਹਿੰਦੇ ਵਜਨ ਸਾਲਾ ਸੜਕਾਂ ਤੋੜ ਦਿੰਦਾ ਹੈ।
ਹੈਂ ਹੈਗਾ ਕਹਿੰਦੇ
ਹਾਂ, ਵਜਨ ਹੈਗਾ, ਸੜਕ ਦੱਬਦੀ ਹੈ ਵਿੱਚ।
ਨਹੀਂ, ਉਹ ਦੱਸ ਮੈਨੂੰ ਬਈ ਇਹ ਕੀ ਕਹਿੰਦੇ ਆ ਵੀ ਹੈ ਵਜਨ ਕੁਛ ਮਾੜਾ ਮੋਟਾ ਕਿ ਨਹੀਂ? ਗੰਨਾ ਗੰਨਾ ਥੋੜਾ ਪਿੱਛੇ ਦੇ ਵਿੰਗਾ ਟੇਢਾ ਜਿਹਾ ਲੱਗਦਾ।
ਪਤਾ ਨਹੀਂ ਉਹਦਾ
ਚਲੋ ਤੇ ਰੱਸੇ ਨੇ ਬੰਨ ਲੈਣਾ।
ਇਹਨੂੰ ਕਰਨਾ ਸੈੱਟ। ਉਹ ਹੋਰ ਲੈ ਲਓ, ਆ ਜਾਓ ਇੱਕ ਇੱਕ ਹੋਰ ਲੈ ਲਓ।
ਉਹ ਆਰ ਲੈ ਲਾ।
ਚਲਾ।
ਉਹ ਆਇਆ ਬਾਈ, ਤੂੰ ਵੀ ਮੂੰਹ ਮਿੱਠਾ ਕਰ ਲੈ ਮੁੰਡਿਆ ਓਏ।
ਉਹ ਸਤਿ ਸ੍ਰੀ ਅਕਾਲ।
ਓ ਬੱਲੇ ਮੁੰਡਿਆ ਕਿੱਦਾਂ
ਹੁਣ ਤੇਰਾ ਟਰੈਕਟਰ ਕਿੱਧਰ ਨੂੰ ਕੱਢੂਗਾ ਦੁਕਾਨ ਨੂੰ?
ਹੁਣ ਟਰਲ। ਹਾਂ ਵਧਾਈਆਂ ਵਧਾਈਆਂ ਵਧਾਈਆਂ
ਤੁਹਾਨੂੰ ਵੀ ਵਧਾਈਆਂ, ਤੁਹਾਨੂੰ ਵੀ ਵਧਾਈਆਂ।
ਵਧੀਆ ਬਾਈ ਜੀ।
ਲਾ ਵੀ ਲੈ।
ਵਧਾਈਆਂ ਵੀ ਤੈਨੂੰ ਵਧਾਈਆਂ। ਚੱਕ ਦੋ ਫੱਟੇ ਖਾ ਲੋ, ਲੈ ਜਾਓ ਉਧਰ ਨੂੰ ਸਮਾਨ। ਹੁਣ ਕਿੰਨਾ ਟਾਈਮ ਲੱਗੂਗਾ ਹੋਰ ਲੋਡ ਕਰਨੇ ਨੂੰ?
घंटा लग जाएगा।
ਘੰਟਾ ਲੱਗ ਜੂਗਾ ਹਨਾ?
ਸੌ ਭਰੀ ਕਹਿੰਦਾ ਹੋਗਾ। ਵਜਨ ਵੁਜਨ ਕੈਸਾ ਗੰਨੇ?
कहना तो बहुत वजन।
ਵਜਨ ਹੈ ਠੀਕ ਹੈ ਨਾ? ਗੰਨਾ ਤਾਂ ਠੀਕ ਹੈ।
हाँ, बोला ना बोल। अंदर वाले में है,
ਬਸ ਫੇਰ ਠੀਕ।
हाँ,
अंदर वाला में है, ये तो इसी है।
ਇਹ ਤਾਂ ਹਾਂ ਐਸੇ ਬਾਅਦ ਮੇਂ
ये ये तो चलो तो बाद में थोड़ा वो है, ये तो बीच में ही रखना है। ਥੋੜਾ ਲਾ ਨਿਆਣਿਆਂ ਨੂੰ ਦੇ ਦੇ ਆ,
ਆ ਦੇ ਦੇ ਨਿਆਣੇ ਦੇ। ਚੱਲ ਹੋਰ ਕਿਆ।
ਨਿਆਣਿਆਂ ਨੂੰ ਖਵਾ ਦੇ।
ਵਿੱਕੀ ਮੈਂ ਕਹਿੰਦਾ ਸਾਈਡ ਪਰ ਲਾ ਲਾ ਹੁਣ, ਦੱਬ ਦੇ ਇੱਧਰ ਨੂੰ ਅੰਦਰਲੇ ਪਾਸੇ ਨੂੰ। ਹੈਂ ਇੱਧਰ ਨੂੰ ਦੱਬ ਕੇ ਲਾ ਦੇ ਅੰਦਰ ਨੂੰ। ਅੱਛਾ ਇਹ ਨਹੀਂ ਜਾਣਾ ਅੰਦਰ?
ਇਹਨੂੰ ਟਰਾਲਾ ਅੰਦਰ ਕਰਨਾ, ਇਹਨਾਂ ਦੇ ਆ ਕੇ ਲੱਗਣੇ ਆ,
ਅੱਛਾ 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 ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਆ ਕੇ ਲੱਗ।
ਚੱਲ ਵੀ ਆ ਗਾਲਾਂ ਜ਼ਿਆਦਾ ਕੱਟ ਗਿਆ, ਗਾਲਾਂ ਕੱਟ ਗਿਆ, ਤੋੜ ਦੇਣਾ ਨੇ ਉਹ ਉਹ ਤੋੜ ਦੇਣੀ ਹੈ ਜੀ ਨੇ। ਹਾਂ ਇਹ ਨਵਾਂ ਟਰੈਕਟਰ ਨਹੀਂ ਲੈ ਕੇ ਆਇਆ ਆਪਣੇ ਵਾਲਾ।
ਉਹਨੂੰ ਲਿਬੜਨ।
ਪੁਰਾਣੇ ਦਾ ਅੰਬਰ ਜ਼ਿਆਦੇ ਕੁੱਟਦੇ ਆ,
ਹਾਂਜੀ
ਹਾਂਜੀ,
ਪੁਰਾਣੇ ਦਾ ਅੰਬਰ ਜ਼ਿਆਦੇ ਕੁੱਟਦੇ ਆ ਇਹ।
ਕਿਆ ਕਰ
ਨਾਲੇ ਉਹ ਵੀ ਨਵੇਂ ਨੇ ਲਿਬੜ ਜਾਣਾ।
ਓਏ ਇੰਨਾ ਕਰੇ ਕੱਟਦਾ, ਉਹਦੇ ਨਾਲ ਤੇ ਵੀ ਜ਼ਿਆਦਾ ਕੱਟਦਾ।
ਅੱਛਾ, ਟਰੈਕਟਰ ਔਖਾ ਮੁੱਖਾ।
ਉਹ ਪਹਿਲਾ ਹਲ ਕੱਟ ਮੁੜ, ਉਹ ਤੂੰ ਰਹਿਣ ਦੇ, ਟੁੱਟ ਜਾਣਾ ਉਧਰ।
ਨਾ ਨਾ ਨਾ, ਹੋ ਗਿਆ ਸਿੱਧਾ, ਜਾਣ ਦੇ ਜਾਣ ਦੇ।
ਹਾਂ ਹੋ ਗਿਆ ਸਿੱਧਾ, ਚੱਲ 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 ਚੱਲ, ਜ਼ਿਆਦਾ ਖੜਾ। ਚੱਲ ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਚੱਲ ਹੁਣ ਮੋੜ। ਉਹ ਚੱਕ ਲੋ ਫੱਟਾ ਮੜਾਇਆ ਕੋਈ ਜੜੂ ਬਰੇ।
मेरा वापस लेनी नहीं है, वापस देनी है मुर्दा।
ਹੈਂ ਉਹ ਸਕੂਟਰ ਆ ਪਿੱਛੇ, ਸਕੂਟਰ ਨਾ ਚੱਕਦੀ। ਲਾ ਵੀ ਉੱਥੇ ਲਾ ਦੇਣਾ ਜੀ ਹੁਣ।
ਗੰਨਾ ਇੱਕ ਸਾਈਡ ਨੂੰ ਟੇਢਾ ਜਿਹਾ ਨਹੀਂ ਲੱਗਦਾ?
ਉਹ ਲੱਗਦਾ ਥੋੜਾ ਜਿਹਾ ਇਹਨੇ ਬਿੰਦਰ ਦੂਰ ਤੇ ਦੇਖੂੰਗਾ ਹੁਣ ਖੜ ਕੇ। ਚੱਕ ਹੋਇਆ ਵਾ ਇੱਧਰ ਵਾਲਾ ਗੇੜ ਲੱਗਣਾ ਨਾ ਜਦ ਬਰਾਬਰ ਹੋ ਜਾਣਾ ਉਹਨੇ। ਅਹ ਲੈ ਜਾ ਲੈ ਜਾ ਲੈ ਜਾ ਪਰ ਹਾਂ ਹਾਂ ਨਾ ਨਿਕਲ ਜਾਣਾ ਇੱਧਰ ਨੂੰ, ਟਰੈਕਟਰ ਟੂਟਰ ਵੀ ਨਿਕਲ ਜਾਣਾ।
ਕੋਈ ਵੀ ਗੱਡੀ
ਬਸ ਬਸ ਕਰ। ਆ ਹੈਗਾ ਇੱਧਰ ਨੂੰ ਬਿੰਦਰ ਨਿਕਲਣ ਨੂੰ ਜਗ੍ਹਾ ਬਥੇਰੀ ਹੈ, ਬਥੇਰੀ।
ਥੋੜਾ ਸਕੂਲ ਵਾਲੀ ਗੱਡੀ ਕਰਕੇ ਹੁੰਦਾ ਏ, ਉਹ ਲੱਗ ਜਾਣੀ ਚੀਜ਼ਾਂ ਹੈਗੀ ਜਗ੍ਹਾ।
ਹਾਂ ਹੂੰ ਹੁਣ ਤੂੰ ਦੂਰ ਤੇ ਜਾ ਕੇ ਦੇਖ ਥੋੜਾ ਜਿਹਾ, ਤੈਨੂੰ ਕਿਆ ਲੱਗਦਾ ਘਾਟਬਾਜੀ ਚ ਕੋਈ ਇੱਧਰ ਉੱਧਰ ਨੂੰ ਕਿਧਰ?
ਕਿਤੇ ਨਾ ਵਿੰਗਾ ਟੇਢਾ
ਨਾ ਨਾ, ਕੋਈ ਚੱਕਰ ਨਹੀਂ।
ਹੂੰ ਉਹਦਾ ਫਿਰ ਰੱਸਿਆਂ ਨੇ ਦੱਬ ਲੈਣਾ ਜਦੇ। ਸ਼ਾਬਾਸ਼। ਹੂੰ ਤਵਿੰਦਰ ਕਿਆ ਕਹਿੰਦਾ ਤੂੰ ਮੈਨੂੰ ਐ ਸਮਝਾ ਮੜਾ ਕਿ ਵੀ ਇਹ ਇੱਥੇ ਤੇ ਗੰਨਾ ਹੈ ਨਹੀਂ ਲੱਗਦਾ ਕੁਛ ਟੇਢਾ ਮੇਢਾ ਜਾਵਾ।
ਉਹ ਮਾੜਾ ਮੋਟਾ ਹੋ ਜਾਂਦਾ ਟੇਢਾ ਮੇਢਾ ਲੱਦਣ ਲੁੱਦਣ ਲੱਗੇ, ਉਹ ਕੋਈ ਫਰਕ ਨਹੀਂ ਹੁੰਦਾ।
ਅੱਛਾ ਜਾਣੀ ਮੈਂ ਹਾਂ ਉਹੀ ਨਾ ਕਿਸੇ ਰਸਤੇ ਦੇ ਵਿੱਚ ਬੰਦਾ ਜੱਜਮੈਂਟ ਕਰ।
ਨਹੀਂ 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 ਨਹੀਂ, ਨਾ ਨਾ, ਉਹਦਾ ਕੋਈ ਚੱਕਰ ਨਹੀਂ।
ਰਸਤੇ 'ਚ ਹੈਰਾਨ ਨਾ ਹੋਈ ਬਸ।
ਆ ਕਿਹਦਾ ਗਿਆ ਬੁਲਟ?
ਹਾਂ,
ਆ ਕੌਣ ਆਉਂਦਾ?
ਇਹਦਾ ਬੰਦਾ ਆਪਣੀ ਆਉਂਦਾ ਕੋਈ ਆ ਤੇਰੇ ਪਾਰਟੀ ਪਾਰਟੀ
ਆਏ ਓਏ ਹਾਏ ਗਜਨੀ, ਉਹ ਗਜਨੀ ਆ ਗਈ, ਗਜਨੀ ਆ ਗਿਆ।
ਕੋਈ ਕੋਈ ਘੱਟ ਨਹੀਂ ਹੈਗਾ।
ਓਏ ਇਹਨੇ ਉਹ ਕਿਹੜਾ ਗਜਨੀ ਵਾਲਾ ਹੈ ਕੌਣ ਭਲਾ? ਅਮੀਰ ਖਾਨ ਨੂੰ ਇਹ ਫੇਲ ਕਰੀ ਫਿਰਦਾ। ਬਾਈ ਮੁਬਾਰਕਾਂ ਤੈਨੂੰ।
ਹਾਂ,
ਤੁਹਾਨੂੰ ਵੀ ਜੀ ਬਹੁਤੀਆਂ ਬਹੁਤੀਆਂ ਜੀ।
ਓ ਵਾਹ ਬਈ ਵਾਹ, ਝੋਟ ਮੁੰਡੇ ਆ ਤਾਂ ਦਾ ਨਜ਼ਾਰਾ ਲਿਆ ਤਾ।
ਤਾਂ ਇਹਨੇ ਮੁਬਾਰਕ ਇਹਨੇ ਇਹਨੇ ਦੂਏ ਲੋਟੇ ਮੁਬਾਰਕਾਂ ਦੇਤੀ ਆਪਾਂ ਨੂੰ ਵੀ, ਚੱਲ ਜਿੱਕਣਾ ਇਹਨੂੰ ਦੇਤੀਆਂ,
ਹਾਂ
ਹਾਂਜੀ।
ਇਹਨੇ ਤੇ ਗਾਹਾਂ ਲੰਬੀ ਨਿਗਾਹ ਨਹੀਂ ਮਾਰੀ।
ਅੱਛਾ ਅੱਗੇ ਉਹ ਅੱਛਾ ਵਧਾਈਆਂ ਹੋਈਆਂ ਅੱਗੇ ਤਾਂ ਹੀ ਪਿੱਛੇ ਰੋਕ ਲਿਆ, ਅੱਗੇ ਨਹੀਂ ਮੈਂ ਦੇਖਿਆ, ਹੁਣ ਧਿਆਨ ਕਰਿਆ।
ਹਾਂ ਡਬਲ ਡਬਲ ਹੋ ਗਿਆ ਹੁਣ, ਹੁਣ ਹੋ ਗਿਆ ਡਬਲ ਡਬਲ।
ਮੁਬਾਰਕਾਂ ਜੀ ਮੁਬਾਰਕਾਂ, ਡਬਲ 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 ਹੋ ਗਿਆ। ਮੈਂ ਦੇਖਦਾ ਮੈਂ ਕਿਹਾ ਅਖਬਾਰ ਜੇ ਤੇ ਨਵੇਂ ਲੱਗੇ ਹੋਏ ਨੇ, ਕੋਈ ਬੰਦਾ ਆਇਆ ਹੋਇਆ ਲੱਡੂ ਲੈ ਕੇ, ਮੈਂ ਕਿਹਾ ਕੋਈ ਬਰਾਬਰ
ਚਲ ਆਏ ਵੀ ਬਰਾਬਰ ਹੋ, ਹੈਲੋ, ਬਰਾਬਰ ਹੋ ਗਏ, ਇੱਕ ਦੋ ਤੇ ਬਾਲਟੀ ਮੰਗਣ ਜੋਗੀ ਰਹੇ।
ਉਹ ਤੇਰਾ ਭਲਾ ਹੋ ਜੇ।
ਇਹ ਵੀ ਪੰਗਾ ਪੈ ਗਿਆ। ਪਹਿਲਾਂ ਬੜੀ ਕਰ ਲੈਂਦੇ, ਫਿਰ ਛੋਟੀ ਕਰ ਲੈਂਦੇ।
ਲਾਹੇ ਵੀ ਗੱਲ ਠੀਕ ਹੈ।
ਹੋਰ ਸੁਣਾਓ ਜੀ।
ਅੱਛਾ ਬਾਈ ਆ ਕਦ ਲੈ ਕੇ ਆਉਂਦਾ? ਹੁਣੇ ਲੈ ਕੇ ਆਉਂਦਾ ਮੈਨੂੰ ਲੱਗਦਾ ਇੱਕ ਦੋ ਦਿਨ ਚ।
ਇਹ ਨਹੀਂ ਨਹੀਂ, ਦੀਵਾਲੀ ਦਾ ਆਇਆ ਹੋਇਆ, ਤੁਸੀਂ ਵੀ ਨਹੀਂ ਆਏ, ਤੁਸੀਂ ਆਏ ਨਹੀਂ ਇੱਧਰ, ਮੈਂ ਤਾਂ ਆ ਕੇ ਗਿਆ ਕਈ ਵਾਰ।
ਉਹ ਬੱਲੇ ਬੱਲੇ ਦਿਖਿਆ ਹੀ ਨਹੀਂ ਸਾਨੂੰ। ਲੈ ਆ ਕੌਣ ਕਹਿ ਦੂਗਾ ਬਈ ਦੀਵਾਲੀ ਦਾ ਆਇਆ ਵਾ ਇਹ?
ਦੀਵਾਲੀ ਦਾ ਹੀ, ਦੀਵਾਲੀ ਤੋਂ ਅੱਠ ਦਸ ਦਿਨ ਬਾਅਦ ਚ ਆਇਆ।
ਉਹ ਮੀਂਹ ਕਿਹੜੀ ਚ ਘੱਟ ਕੱਢਦਾ।
ਮੈਨੂੰ ਪਤਾ ਉਹੀ ਮਾਰੀ ਜਾਂਦਾ, ਨੰਬਰ ਪਲੇਟ ਲੱਗੀ ਨਹੀਂ ਹੋਈ ਹੈਗੀ।
ਆਈ ਨਹੀਂ ਨੰਬਰ ਪਲੇਟ।
ਹਾਂ ਹਾਂ ਲੈ ਦੇਖਤਾ ਉਹੀ।
ਹਾਂ ਬਈ ਪਾਰਟੀ।
ਤੂੰ ਹੁਣ ਆਏ ਨਾ ਕਰ, ਹੁਣ ਆਏ ਨਾ ਕਰ, ਤੇਰੇ ਵਾਲੀ ਨੰਬਰ ਪਲੇਟ ਲੱਗ ਗਈ, ਮੇਰੇ ਵਾਲੀ ਨੂੰ ਲੱਗਣੀ ਆ।
ਦੇਖੋ ਵਿੱਕੀ ਇਹ ਪਾਰਟੀ ਦੇਣਾ। ਹੁਣ ਨੰਬਰ ਪਲੇਟ ਗੱਡੀ ਦੇ ਅੰਦਰ ਤੇ ਨਿਕਲਣ ਤੇ ਪਹਿਲਾਂ ਨੰਬਰ ਪਲੇਟ ਲਾਈ ਉਹਨਾਂ ਨੇ,
ਹਾਂ,
ਅੱਛਾ,
ਨਿਕਲਣੇ ਨਹੀਂ ਦਿੰਦੇ ਬਾਹਰ।
ਇਹ ਤਾਂ ਸਾਲੇ ਨੇ ਲਾਈ ਹੋਣੀ ਆ ਤੱਕ, ਦੋ ਮਹੀਨੇ ਹੋ ਗਏ ਮੈਨੂੰ ਲਿਆਂਦੇ ਨੂੰ।
ਚੱਲ ਕੋਈ ਗੱਲ ਨਹੀਂ, ਲੱਗ ਜਾਣੀ ਆ। ਲੈ ਵਾਹਿਗੁਰੂ,
ਸਤਨਾਮ ਵਾਹਿਗੁਰੂ। ਤੂੰ ਉਹਦਾ ਗੇੜਾ ਲਈ, ਮੈਂ ਇਹਦਾ ਲੰਨਾ।
ਲਓ ਜੀ ਲਓ ਜੀ, ਇੱਕ ਨਹੀਂ ਹੈਗੀ ਪਰ।
ਇਹ ਵੀ ਗੱਲ ਠੀਕ ਆ। ਲੈ
ਪਤਾ ਮੈਨੂੰ ਸਾਲ ਫਸਤਾ ਭਾਈ, ਨੋਟ ਇਹਦੇ ਕੋਲ ਵਾਧੂ ਨੋਟ ਕਿਆ ਕਿਆ।
ਬਾਈ ਕਿੰਨਾ ਫਿਰ, ਕਿੰਨੇ ਦਾ ਪਿਆ ਇਹ? ਕਿੰਨੇ ਦਾ ਪਿਆ ਵਾ ਬਾਈ, ਕਿੰਨੇ ਦਾ ਪਿਆ ਇਹ?
ਇਹ ਦੋ ਦਾ ਪੈ ਗਿਆ ਜੀ, ਇੱਕ ਸਤਾਨਵੇਂ ਦਾ।
ਸਰਬਜੀਤ ਕਿੰਨੇ ਦਾ ਲਿਆ ਤਾਂ ਮੈਨੂੰ ਤਾਂ ਇਹ ਵੀ ਨਹੀਂ ਪਤਾ ਯਾਰ।
ਇੱਕ ਸਤਾਨਵੇਂ। ਸਰਬਜੀਤ ਨੇ ਕਿੰਨੇ ਦਾ ਲੈਂਦਾ ਯਾਰ?
ਉਹ ਵੀ ਪ- ਪਤਾ ਨਹੀਂ ਯਾਰ ਹੁਣ ਕਿੰਨੇ ਦਾ ਪਿਆ।
ਹਾਂ ਸਰਬਜੀਤ ਹੀ ਪਤਾ ਲੱਗੂਗਾ
ਵਿੱਚ ਤੇ ਫਸ ਜਾਣਾ, ਨਿਕਲਣਾ ਕਿੱਥੋਂ
ਕਿਆ?
ਵਿੱਚ ਤੇ ਕਿੱਥੇ ਆਹ ਖੜਾ, ਇੱਥੇ ਲੋਡ ਕਰ ਦੇਣਾ ਬਸ।
ਟਰੈਲਾ।
ਗੰਨਾ ਨਹੀਂ, ਉਹ ਆ ਕੇ
ਆ ਉਹ ਆਗ ਫਿਰ ਲੱਦਣੇ ਪੈਣੇ ਉੱਥੇ ਜਾ ਕੇ।
ਹਾਂ, ਉਹੀ ਗਿਆ ਵਿੱਚ ਥੋੜੀ ਵੜਨਾ।
ਵਿੱਚ ਵਿੱਚ ਨਹੀਂ ਵੜਨਾ, ਵਿੱਚ ਤੇ ਔਖਾ ਹੋਣਾ।
ਉਹ ਬਾਬੇ ਤੇਰੀ ਸਲਫ ਕਿੱਥੇ ਆ?
ਅੱਛਾ, ਸਲਫ ਵਾਲਾ ਲੱਤਾ ਹੈ।
ਆਹਾ ਏ ਰਾਇਲ ਇੰਫੀਲਡ।
ਚੱਲਦੇ ਹੀ ਇਹ ਆ ਜੀ ਹੁਣ।
ਆਹਾ ਆਹਾ,
ਪਹਿਲਾਂ ਅੱਗੇ ਨੂੰ, ਬਾਕੀ ਪਿੱਛੇ ਨੂੰ। ਪਹਿਲਾਂ ਅੱਗੇ ਨੂੰ।
ਮੈਂ ਬੱਲੇ ਬੱਲੇ, ਇੱਕ ਹੋਰ ਪਾਰਟੀ ਆਈ ਫਿਰਦੀ ਹੈ।
ਹੁਣ ਨਿਊਟਰਲ ਹੋਇਆ ਇਹ। ਹਾਂ, ਹੁਣ
ਲੈ ਬੱਲੇ ਬੱਲੇ ਬੱਲੇ, ਸੰਗਤਾਂ ਹੀ ਸੰਗਤਾਂ ਹੋ ਗਈਆਂ ਇਕੱਠੀਆਂ। ਉਹ ਲੈ, ਇਹ ਨਹੀਂ ਹਟਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕਿੱਦਾਂ ਜੀ? ਹੋਰ ਫੇਰ ਬਾਬੇ?
ਹੋਰ ਠੀਕ ਠਾਕ ਹੈ ਜੀ।
ਲੈ ਭਾਈ, ਗੱਡੀਆਂ ਆਪਣੇ ਨਵੇਂ ਆਉਣ ਲੱਗ ਗਈਆਂ।
ਵਧਾਈਆਂ ਹੋ ਗਈਆਂ ਜੀ ਡਬਲ ਡਬਲ।
ਹਾਂ
ਤਾਂ ਹੀ ਬਾਪੂ ਵੀ ਅੱਜ ਲੀਲੀ ਵੱਲ ਉਹ ਉਹ ਦੂਈ ਤਾਰ ਕੇ ਲੀਲੀ ਵੱਲ ਬਾਪੂ ਨੇ ਵੀ ਦੁੱਧ ਦੁੱਧ ਲੈ ਕੇ ਜਾਂਦਾ।
ਸਾਡੇ ਹਾਂ ਇਹ ਤਾਂ ਹੈ, ਦੇ ਵਧਾਈਆਂ। ਹਾਂ ਆਹੋ, ਗੱਲ ਹੀ ਠੀਕ ਹੈ। ਹਲਾ ਚੱਲ ਗਿਆ ਗੁੱਸਾ ਹੂ।
ਹਲੇ ਮੈਂ ਵੀ ਨਹੀਂ ਕਰਦੀ।
ਇਹ ਦੁੱਬ ਲੈਣੀ, ਦੁੱਬ ਪਟ ਲਈ। ਠੀਕ ਹੈ ਗੱਲ। ਰੋਡਾ ਬਾਈ ਵੀ ਸਾਡਾ ਐਨ ਘੈਂਟ ਬੰਦਾ ਹੈ ਜੀ।
ਆ ਲਓ ਜੀ, ਬਾਪੂ ਨੂੰ ਦੁੱਧ ਦੇਣੀ ਜੀ, ਹਰੀ ਹਰੀ ਆ ਪੱਤੇ ਸੁੱਕੇ ਆ।
ਹਾਂ ਵਿੱਕੀ, ਇਹਨੂੰ ਵੀ ਧੋਈਏ ਚੱਲ ਕੇ, ਉਹਨੂੰ ਸੋਹਣਾ ਬਣਾਈਏ ਇਹਨੂੰ ਵੀ।
ਲਓ ਜੀ ਬਾਪੂ, ਵਧਾਈਆਂ ਜੀ।
ਭਾਈ ਤੇਰੇ ਬਰਾਬਰ ਆ ਦੇ ਹੁਣ ਉਧਰ
ਮਾਰ ਉਹ ਕਹਿੰਦੇ ਬਾਪੂ ਨੂੰ ਦੇਣੀ ਆ ਜੀ, ਕਹਿੰਦੇ ਬਾਪੂ ਨੂੰ ਦੇਣੀ ਆ ਜੀ ਵਧਾਈਆਂ।
ਲਿਆ, ਮੈਂ ਫੜ ਲੈਣਾ ਆਇਆ, ਕੋਈ ਗੱਲ ਨਹੀਂ ਹੈ, ਹੱਦ ਹੋ ਗਈ।
ਭਾਈਆਂ ਨੇ ਬਾਪੂ ਵੀ ਨਹੀਂ ਭੇਜਿਆ, ਮੁਬਾਰਕਾਂ ਜੀ,
ਬਿਮਾਰ ਕਾ ਭਾਈ, ਸਿਰ ਮੱਥੇ, ਸਿਰ ਮੱਥੇ ਭਾਈ, ਸਿਰ ਮੱਥੇ।
ਮੁਬਾਰਕਾਂ, ਵਧੀਆ ਵਧੀਆ ਜੀ। ਮੈਂ ਤਾਂ ਪਤਾ ਹੀ ਬਾਅਦ ਚ ਲੱਗਿਆ, ਮੈਂ ਕਿਹਾ ਉਹ ਨਵੀਂ ਗੱਡੀ ਖੜੀ ਆ, ਬੰਦਾ ਕੋਈ ਦੇਖਦਾ ਨਹੀਂ, ਐ ਨਹੀਂ ਪਤਾ ਮੂਹਰੇ ਹੀ ਖੜੇ ਆ, ਪਿੱਛੇ ਮੋੜ ਰਹੇ ਮੈਨੂੰ।
ਦੇਖ, ਦੋ ਡੱਬੇ ਲਿਆਂਦੇ ਤੇ ਲੱਡੂਆਂ ਦੇ, ਉਹ ਤਾਂ ਖਿਲਾਤੇ ਲੇਬਰ ਨੂੰ।
ਹਾਂ ਆਹ ਦੇਖ ਆ ਕੇ ਲੈ ਕੇ ਆ ਗਿਆ ਘਰ ਮੂੰਹ ਮਿੱਠਾ।
ਇੱਕ ਆ ਨਵੀਂ ਆਈਟਮ ਆਈ ਆ ਹੁਣ, ਆਹ ਆਈਟਮ ਨਵੀਂ ਆਈ ਆ ਇਹ।
ਬਸ ਥੋੜਾ ਬਸ ਇੱਕ ਇੱਕ ਪੀਸ, ਇੱਕੋ ਪੀਸ।
ਨਹੀਂ, ਤੂੰ ਦੇਖਤਾ ਸੀ ਵੀ ਆਈਟਮ ਕਿਆ ਚ ਪੇਸ਼ ਕਰੀ ਆ ਕਿਸੇ ਨੇ। ਇਹ
ਇਹ ਬਰਫੀ ਹੈ ਜੀ, ਬਰਫੀ
ਦੇਖ ਆ ਕੇ,
ਬਰਫੀ ਨਹੀਂ ਹੈਗੀ, ਖਾ ਕੇ ਦੱਸ,
ਦੇਸੀ ਬਰਫੀ ਹੈ ਜੀ।
ਜੇ ਖਾਊਂਗਾ ਫਿਰ ਪਤਾ ਲੱਗਣਾ।
ਨਹੀਂ, ਵੈਸੇ ਬਰਫੀ ਚ ਆ ਗਈ।
ਖਾਏ ਤੇ ਪਤਾ
ਹਾਂ, ਉਹਦਾ ਬਰਫੀ ਜਾ ਗਈ।
ਹੈ ਸਾਨੂੰ ਤਾਂ ਬਰਫੀ ਦੇ ਉਹਦੇ ਚ ਆਈ ਵੀ ਆ, ਪਰ ਹੈ ਇਹ।
ਆਹ ਤਾਂ ਗੁੜ ਆ ਜੀ।
ਵੈਸੇ ਪਹਿਲੇ ਟਾਈਮਾਂ ਵਿੱਚ ਇਹੀ ਹੁੰਦਾ ਸੀ ਮਿੱਠੇ ਹੈਂ, ਕਿਤੇ ਵਿਆਹ ਪ੍ਰੋਗਰਾਮ 'ਚ ਭੇਜਣੇ।
ਹਾਂ, ਪਹਿਲੇ ਟਾਈਮ ਮੈਂ ਤਾਂ ਆਹੀ ਗੁੜ ਦੀ ਭੇਜੀ ਤੇ।
ਇੱਧਰ ਵੀ ਦੇ ਭਾਈ,
ਆ ਲਓ ਜੀ,
ਮੂੰਹ ਮਿੱਠਾ ਕਰਾਓ ਜੀ ਉਧਰ ਵੀ।
ਵਧੀਆ, ਤੁਸੀਂ ਸੁਣਾਓ ਜੀ।
ਆ ਲਓ ਜੀ, ਇਹ ਬਰਫੀ ਨਵੇਂ ਸਟਾਈਲ ਦੀ ਆਈ ਹੈ ਜੀ।
ਮੈਂ ਘਰ ਕੋਲੇ ਆ ਜੀ।
ਚੱਕੋ ਚੱਕੋ,
ਤੇਰੀ ਹੀ ਸਾਰੀ ਚੱਕ।
ਆ ਵੀ ਲੈ ਲਓ।
ਇਹ ਨਹੀਂ ਯਾਰ, ਇਹ ਇਹ- ਹਾਂ ਚਲੋ ਠੀਕ ਹੈ।
ਹਾਂ, ਹੁਣ ਬਣੀ ਨਾ ਬਾਤ, ਬਣੀ ਨਾ ਗੱਲ।
ਨਹੀਂ, ਪੁਰਾਣੀ ਤਾਂ ਹੈ ਨਹੀਂ।
ਨਾ ਟੇਸਟ ਦੱਸੋ ਵੀ ਕਿਆ ਹੈ।
ਆ
ਠੀਕ ਹੈ ਜੀ,
ਠੀਕ ਆ ਵਾ, ਜੋ ਵੀ ਹੈ ਮਿੱਠਾ ਏ।
ਆਹ ਜਾੜਾ ਨਹੀਂ ਹੈਗੀ ਮੈਨੂੰ ਲੱਗਦਾ, ਜਾੜਾ ਹੈ ਉਹ ਚਾਬੂ ਕੀ ਤਾਂ ਪਤਾ ਲੱਗੂ ਵੀ ਕਿਆ ਆਈਟਮ ਹੈ।
ਗੱਲ ਵੀ ਠੀਕ ਹੈ।
ਬਿੰਦਰ, ਤੂੰ ਵੀ ਦੱਸ ਕਿਆ ਆਈਟਮ ਆ। ਗੁੜਾ, ਗੁੜ ਗੁੜ ਦੀ ਬਰਫੀ ਬਣਾਈ ਵੀ ਹੈ।
ਗੁੜ ਇਹ ਵੀ ਹੈ ਗੱਲ, ਗੁੜ ਵਾਲੀ ਬਰਫੀ।
ਮੈਂ ਮੋਟਰਸਾਈਕਲ ਤੇਰਾ ਬਹੁਤ ਉੱਠਦਾ ਯਾਰ।
ਨਵੇਂ ਨੇ ਤਾਂ ਉੱਠਣਾ ਹੀ ਉਹਨੇ ਹੁਣ।
ਨਹੀਂ, ਕੁੱਤਾ ਵੀ ਚਲਾਉਂਦੇ ਮੋਟਰਸਾਈਕਲ ਦੀ ਥੋੜਾ
ਹਾਂ, ਫਰਕ ਪੈਂਦਾ।
ਵੈਗਨਰ ਜੀ
ਫਰਕ ਆ।
ਹਾਂ, ਵੈਗਨਾਰ ਜੀ।
ਇਹ ਪਹਿਲੀ ਨਾਲੋਂ ਵੱਡੀ ਆ ਗਈ ਹੈ ਨੀ ਥੋੜੀ ਬੜੀ ਆ ਗਈ।
ਹਾਂਜੀ ਹਾਂਜੀ ਹਾਂਜੀ, ਵੱਡੀ ਆ ਗਈ। ਹਾਂ, ਬੜੀ ਆ ਗਈ ਇਹ ਪਹਿਲਾਂ ਨਾਲ ਤੇ ਬੜੀ ਹੈ, ਨਾਲੇ ਉਹ ਵੀ ਸੀ ਐਨ ਜੀ ਵੀ ਹੈ ਨਾਲੇ।
ਐਵਰੇਜ ਵੀ ਬੜੀ ਆ,
ਸੀ ਐਨ ਜੀ ਹੈ ਇਹ।
ਹੂੰ
ਐਵਰੇਜ ਵੀ ਬੜੀ ਆ।
ਐਵਰੇਜ ਤਾਂ ਬਹੁਤ ਆ ਗਈ ਸੀ ਐਨ ਜੀ ਦੀ।
ਹੂੰ
ਇਹ ਤਾਂ ਹੈ।
ਉਧਰ ਤੇ ਜਾ ਏਜੰਸੀ ਚੋਂ ਲੈ ਕੇ ਨਿਕਲੇ ਨਾ,
ਅੱਛਾ ਜੀ,
ਹਾਂ,
ਹਜੇ ਨਿਕਲਣਾ ਹੀ ਦਾ ਉੱਥੇ ਇੱਕ।
ਕਿੰਨੇ ਦੀ ਪੈ ਗਈ ਜੀ?
ਇਹ ਸਾਢੇ ਛੇ ਦੀ ਪੈ ਗਈ ਬਾਬੇ।
ਠੀਕ ਹੈ ਫਿਰ
ਹਾਂ,
ਉਹ ਤਾਂ ਮੈਨੂੰ ਵੀ ਦੱਸ ਦਿੰਦਾ, ਮੈਂ ਵੀ ਤੇਰੇ ਨਾਲੇ ਚੱਲਦਾ।
ਫਿਰ ਕੀ ਹੋ ਗਿਆ, ਹੁਣ ਚੱਲਦੇ ਆ।
ਨਹੀਂ ਹੁਣ ਫਿਰ ਇਕੱਠੀਆਂ ਦਾ ਦੋ ਹੋਰ ਕੰਮ ਬਣ ਜਾਣਾ ਉਹਦਾ।
ਇਹ ਗੱਲ ਹੈਗੀ ਦੀ। ਹਾਂ, ਇਹ ਗੱਲ ਜੇ ਆਪਾਂ ਪਿਛਲੇ ਸਾਲ ਲੈਂਦੇ ਤਾਂ ਵੀਹ ਵੀਹ ਹਜ਼ਾਰ ਹੋਰ ਸਸਤੀਆਂ ਮਿਲਣੀਆਂ ਸੀਗੀਆਂ,
ਹੂੰ, ਹੁਣ ਵੀ ਮਹਿੰਗੀ ਹੋਣੀ, ਹੁਣ ਜੀ ਐਸ ਟੀ ਤਾਂ ਘਟੀ ਹੋਈ
ਹੁਣ ਵੀਹ ਮਹਿੰਗੀ ਮਿਲੀ ਹੈ। ਜੀ ਐਸ ਟੀ ਤਾਂ ਘਟੀ ਵੀ ਹੈ ਨਵੇਂ ਸਾਲ ਦੇ ਵਿੱਚ ਥੋੜਾ ਬਹੁਤਾ, ਫਿਰ ਨਵੀਂ ਟੈਕਨੀਸ਼ੀਅਨ
ਆ ਉਹ ਬਸ।
ਹੂੰ
ਵਿੱਚ ਉਹ ਪੈ ਜਾਂਦਾ ਥੋੜਾ ਜਿਹਾ ਫਰਕ।
ਹੂੰ
ਪਿੱਛੇ ਲਾਸਟ ਸਾਲ ਦੇ ਲਾਸਟ ਮਹੀਨੇ ਦੇ ਵਿੱਚ ਫਿਰ ਥੋੜਾ ਜਿਹਾ ਉਹ ਕਹਿ ਦਿੰਦੇ ਹੁੰਦੇ ਆ ਵੀ ਚਲੋ ਪੁਰਾਣਾ ਸਟਾਕ ਨਿਕਲ ਜੇ, ਉਹਨਾਂ ਵਾਸਤੇ ਪੁਰਾਣਾ ਹੋ ਜਾਂਦਾ ਉਹ।
ਆ ਇਹਦਾ
ਹਾਂ
ਹੂੰ
ਕਿਉਂ ਤੇਰੀ ਸਲਾਹ ਬਣ ਕੇ ਲਿਆਉਂਦੀ?
ਨਹੀਂ, ਮੈਂ
ਇਹ ਤਾਂ ਥਾਰ ਲੈਣੀ ਆ ਜਾਂ ਇਹਨੇ ਲੈਣੀ ਜੀ, ਉਹ ਥਾਰ ਵੀ ਕਿਸੇ ਹੋਰ ਨਹੀਂ ਲੈ ਲਈ ਹੁਣ ਜੀ।
ਹੂੰ
ਉਹ ਥਾਰ ਵਾਲੇ ਰੀਝ ਵੀ ਵਿਚਾਰੀ ਗੁਜ਼ਰ ਗਈ।
ਅੱਛਾ, ਜਿਹੜੀ ਅੱਗੇ ਅੱਜ ਮੋੜ ਕੇ ਤੂੰ ਤੈਨੂੰ ਦੇ ਦੇਵਾਂ ਫੇਰ ਦੁਬਾਰਾ।
ਇਹ ਦੇ ਦਿਓ, ਕੋਈ ਗੱਲ ਨਹੀਂ, ਬਾਅਦ ਚ ਦੇ ਦਿਓ ਦੋ।
ਨਾ ਨਾ, ਜੇ ਚੀਜ਼ ਆਊਗੀ ਤਾਂ ਉਹ ਚੰਗਾ ਲੱਗਦਾ।
ਸਕਾਰਪੀਓ ਦੇਖਣੀ ਪਈ ਕਿ ਬਲੈਰੋ ਛੋਟੀ ਹੋ ਫਿਰ ਠੀਕ ਹੈ, ਤੇਰੀ ਵਿਸ਼ ਹੈ।
ਨਹੀਂ ਨਹੀਂ, ਛੋਟੀ ਹੀ ਲਊਂਗੇ, ਬੜੀ ਕਿਆ ਕਰਨੀ ਆਪਾਂ ਹੋਰ ਕੀ, ਐਵਰੇਜ ਵਾਲੀ ਚਾਹੀਦੀ ਆਪਾਂ ਨੂੰ,
ਹੂੰ ਆਓ ਵੈਸੇ ਪਤਾ ਕੀ ਗੱਲ ਹੈ, ਐਵਰੇਜ ਵਾਲੀ ਚਾਹੀਦੀ ਹੈ।
ਹੂੰ ਐਵਰੇਜ ਕਰਕੇ।
ਇਹ ਗੱਲ ਮੈਂ ਮੰਨਦਾ, ਜਿਹੜੇ ਰੋਜ਼ ਹੀ ਤੁਰਨਾ ਐਵਰੇਜ ਕਰਕੇ ਤਾਂ ਲੱਤੀ ਹੈ ਇਹ। ਹੁਣ ਅਨੋਵਾ ਤਾਂ ਹੈਗੀ, ਉਹ ਕਿਤੇ ਦੱਬਦੀ ਹੈ ਕਿਤੇ ਪਾਸੇ, ਜਿੰਨੇ ਮਰਜ਼ੀ ਲੱਦ ਕੇ ਤੁਰ ਪਾ ਉਹਦੇ ਵਿੱਚ।
ਹੂੰ
ਐਵਰੇਜ ਵਾਲੀ ਲੈਣੀ।
ਐਵਰੇਜ ਲੈਣੀ। ਹੁਣ ਅਨੋਵਾ ਨੂੰ ਕਿਤੇ ਉਹਨੂੰ ਸੁੰਦਰ ਬਣਾਉਣ ਵਾਸਤੇ ਖੜਾ ਕੇ ਆਉਣਾ ਕਿਤੇ, ਕਿੱਥੇ ਹੁੰਦੀ ਹੈ ਸੁੰਦਰ ਬਣਨੀ ਹੈ ਉਹ, ਲੁਧਿਆਣੇ ਪਤਾ ਕਰਕੇ ਆਉਂਗਾ ਜਾ ਕੇ ਵੀ ਕਿਹਦੇ ਕੋਲ ਖੜਾਈ,
ਅੱਛਾ, ਪਤਾ ਕਰਨਾ ਪੈਣਾ ਜੀ ਹੁਣ, ਮੈਂ ਐਵੇਂ ਕਹਿ
ਉਹਦਾ ਫਰੰਟ ਮੋਡੀਫਾਈ ਕਰ ਦੇਣਾ ਬਾਹਰ,
ਮੋਡੀਫਾਈ ਕਰਾਉਣੀ ਆ ਉਹ। ਹਾਂ
ਮੋਡੀਫਾਈ
ਕਿਆ ਪਤਾ ਸਾਰੇ ਨੂੰ ਕਲਰ ਹੈਗਾ ਹੋ ਜਾਵੇ ਤਾਂ ਵੀ ਵਧੀਆ।
ਹੂੰ
ਮੋਡੀਫਾਈ ਚ ਆਏ ਜਾਣਾ ਜੀ ਕਲਰ ਨੂੰ।
ਪੰਜ ਸਾਲ ਦੇ ਵਿੱਚ ਸਮਝ ਲਾ, ਜੇ ਪੰਜ ਸਾਲ ਵਾਸਤੇ ਉਹ ਐਕਸਟੈਂਡ ਹੋ ਜਾਣੀ ਉਹਦੀ ਹੋਰ।
ਹੂੰ,
ਹਾਂ ਹਾਂ, ਪਾਸਿੰਗ ਹੈਗੀ ਆ, ਬਸ ਦੋ ਕੁ
ਹਲੇ ਤਾਂ ਹੈਗੀ ਉਹਦੀ ਪਾਸ ਟੰਗੇ
ਪਾਸਿੰਗ ਹੈਗੀ ਬਸ ਖਤਮ ਚ ਬਸ।
ਮਹੀਨੇ ਦੀ ਰਹਿੰਦੀ ਆ, ਕਰਵਾ ਦੇਣੀ ਬਸ ਹੁਣ, ਕਰਵਾ ਦੇਣੀ ਬਸ।
ਬਸ ਕਰਾ ਲਓ ਹੁਣ ਨਾਲ ਲੱਗਦੀ।
ਹਾਂ,
ਹੂੰ
ਨਾਲੇ ਉਹਨੂੰ ਰੈਨੋਵੇਸ਼ਨ ਜਾਂ ਕਰਵਾ ਕੇ ਉਹਨੂੰ
ਕਰਵਾ ਕੇ ਪਰੇ ਕਰ।
ਹੂੰ,
ਉੱਪਰ ਕਰਕੇ ਥੋੜਾ ਜਿਹਾ ਉਹ ਵੀ ਚੱਲਦੀ ਰੱਖਣੀ ਆਪਾਂ ਨੇ ਵਾਹਿਗੁਰੂ ਦੀ ਦਇਆ ਨਾਲ।
ਹੂੰ
ਗੱਡੀਆਂ ਤਾਂ ਤਿੰਨ ਹੋ ਗਈਆਂ ਹੁਣ,
ਦੇਖਣੀ ਦੇਖਣੀ
ਨਾ ਗੱਡੀ ਤਾਂ
ਉਹਦੀ ਖੜੀ ਆ
ਨਹੀਂ ਚਲਾ ਕੇ ਹੁਣ ਇਹ।
ਦੇਖੀ ਜੀ ਮੈਂ ਇੱਕ ਦਿਨ ਚਲਾ ਕੇ, ਜੇ ਤੁਸੀਂ ਕਹਿੰਦੇ ਮਾਰ ਲੈਂਦਾ ਟਰਾਈ ਥੋੜੀ ਜਿਹੀ ਨਵੀਂ ਤੇ ਮੈਨੂੰ ਡਰ ਜਿਹਾ ਲੱਗਦਾ ਹੁੰਦਾ, ਅਸੀਂ ਪੁਰਾਣੀ ਚਲਾਈ ਹੋਈ ਨਾ।
ਅੱਛਾ, ਦੇਖ ਲਈ ਸੀ ਜਾਣੀ ਕਾਤੇ।
ਜਿਹੜੀ ਪੁਰਾਣੀ ਚਲਾ ਲੈਂਦਾ ਉਹ ਨਹੀਂ, ਉਹ ਉਹਨੂੰ ਨਹੀਂ ਡਰ ਚਾਹੀਦਾ। ਇਹਦੇ ਤਾਂ ਉਹ ਬਹੁਤ ਉਹ ਆ
ਹਾਂ,
ਮੈਂ ਤਾਂ ਆਂਦੇ ਹੀ ਪਹਿਲਾਂ ਡੱਕਿਆਂ ਨਾਲ ਦੇਖੀ, ਮੈਂ ਬਾਈ ਨੇ ਲਾਤੀ, ਮੈਂ ਡੱਕਾ ਤੋੜਿਆ ਉਧਰ, ਮੈਂ ਕਿਹਾ
ਮਤਲਬ
ਅੱਛਾ, ਡੱਕੇ ਗੱਲ ਲੱਗ ਗਈ ਦੀ।
ਹੋਰ ਲਾਈ ਹੋਈ, ਮੈਂ ਕਿਹਾ ਬਾਈ ਨੇ ਪਹਿਲੇ ਦਿਨ ਡੱਕਿਆ ਨਾਲ ਲਾਤੀ,
ਉਹ ਇਹ ਤਾਂ ਪਤਾ ਨਹੀਂ ਕਿੱਥੇ ਕਿੱਥੇ ਲੱਗੇ।
ਉਹ ਆ ਤਾਂ ਨਰਮ ਆ, ਉਹ ਤਾਂ ਨਰਮ ਆ ਯਾਰ।
ਮੈਂ ਰੋਣਾ ਲਾਈ ਆ, ਬਾਅਦ ਚ ਤਕੜੇ ਨਾਲ ਲਾਊਗਾ।
ਯਾਰ ਦੇਖ ਲੈ,
ਨਾ ਨਵੀਂ ਆ ਹਲੇ ਥੋੜਾ ਜਿਹਾ
ਆਏ
ਅਰੇ ਕਹਿੰਦਾ ਨਵੀਂ ਐ ਤਾਂ ਹਲੇ, ਇਹ ਦੋ ਕੁ ਦਿਨ ਨਵੀਂ ਨਾ ਨਹੀਂ, ਫਿਰ ਇਹ ਦੋ ਦਿਨ ਤੇ ਬਾਅਦ ਪੁਰਾਣੀ ਵੀ ਹੋ ਜਾਣੀ ਹੈ।
ਤਾਂ ਝਰੀਟ ਝਰੀਟ ਪਏ ਨਾ ਫਿਰ ਸਾਲਾ ਹੌਲ ਜਿਹਾ ਨੂੰ ਹੁੰਦਾ ਨਵੀਂ ਤੇ ਝਰੀਟ ਪੈ ਜਾਵੇ ਥੋੜਾ ਜਿਹਾ ਹੁੰਦਾ ਤਾਂ ਹੈ ਮਹਿਸੂਸ ਆ।
ਉਹ ਕਾਹਨੂੰ ਯਾਰ, ਜੇ ਹੰਨੀ ਇੰਨੀਆਂ ਗੱਲਾਂ ਲੱਗੇ ਸੋਚਣ ਫਿਰ ਇਹਨੇ ਫਿਰ ਕੱਢ ਨਹੀਂ ਸਕਦੇ ਬਾਹਰ।
ਨਹੀਂ ਨਹੀਂ, ਫਿਰ ਸੋਚਣਾ ਤਾਂ ਪੈਂਦਾ।
ਨਹੀਂ ਵੈਸੇ ਤੁਹਾਡੀ ਗੱਲ ਠੀਕ ਆ ਉਦਾਂ, ਮੈਂ ਮੈਂ ਤੁਹਾਨੂੰ ਦੇਖਦਾ ਹੁੰਦਾ ਤੁਸੀਂ ਟਰੈਕਟਰ ਦੀ ਸਾਫ਼ ਸਫਾਈ ਰੱਖਦੇ ਆ ਜਾਂ ਬੋਲਟ ਦੀ ਰੱਖਦੇ ਸਾਫ਼ ਸਫਾਈ, ਸਾਡੇ ਉਹ ਹਿਸਾਬ ਕਿਤਾਬ ਸਾਲਾ ਹੈ ਨਹੀਂ ਹਲਾ।
ਨਹੀਂ ਥੋੜਾ ਥੋੜਾ ਹੀ
ਉਹ ਵੀ ਚੱਕਰ ਕੋਈ ਨਹੀਂ ਆ ਤਾਂ
ਹਾਂ
ਨਹੀਂ ਉਦਾਂ ਚੱਲ ਹਲੇ ਹਲੇ ਤਾਂ ਆਈਓ
ਹਾਂ, ਜਾਣੀ
ਸਟਾਰਟ।
ਆਈ।
ਜਦੋਂ ਅੰਦਰ ਇੰਜਣ ਦੀ ਗੱਲ ਕਰੀਏ, ਟਾਈਮ ਗੱਲ ਸਰਵਿਸ ਇੰਜਣ ਨੂੰ, ਬਾਹਰ ਤੇ ਅਸੀਂ ਥੋੜੀ ਜਿਹੀ ਗੱਲ ਹੀ ਕਰ ਜਾਂਦੇ ਆ।
ਹਾਂ, ਉਹ ਤਾਂ ਚਲੋ ਠੀਕ ਆ। ਹੂੰ,
ਇਹ ਗੱਲ ਆ।
ਚਲੋ ਹੁਣ ਇਹਦੇ ਨਾਲ ਨਹੀਂ ਹੋਣੀ ਹੈਗੀ, ਉਹ ਇਹਦੇ ਨਾਲ ਨਹੀਂ ਹੋਣੀ।
ਹੂੰ
ਉਹ ਉਹ ਦੂਈ ਗੁੱਸਾ ਕਰ ਗਈ ਵਿਚਾਰੀ ਨੋਵਾ।
ਦੂਆ ਕੁਛ ਅੱਛਾ, ਇੱਕ ਉਹ ਦੂਈ ਦੀ ਰਿਸ਼ਤਾ ਕਿਹੜੀ ਦੀ ਦੂਈ ਉਹ ਚੱਲਦੀ ਹੈ ਕਿ ਨਾ?
ਉਹ ਵਿਚਾਰੀ ਦੋ ਤਿੰਨ ਦਿਨ ਦੇ ਹੁਣ ਉਹ ਵੀ ਹੈਗੀ ਖੜੀ ਮਾਰਦੀ ਫਰਾਟੇ, ਕਹਿੰਦੀ ਪਾਓ ਟੋਚਨ।
ਉਹ ਵੀ
ਉਹ ਖਿੱਚ ਲੈ ਜੂ ਸਾਰੀਆਂ।
ਹਾਂ, ਟੋਚਨ ਪਾਉਣ ਨੂੰ ਕਹਿੰਦੀ ਆ ਉਹ।
ਉਹ ਚੱਲਦੀ, ਉਹਨੂੰ ਮੈਂ ਚਲਾਉਣਾ,
ਅੱਛਾ
ਹੂੰ
ਨਿਆਣਿਆਂ ਨੂੰ ਸਕੂਲ ਛੱਡ ਕੇ ਆਉਣਾ, ਉਹਦੇ 'ਚ ਉਹਦੇ 'ਚ ਲੈ ਕੇ ਆਉਣਾ। ਉਹ ਇੰਨੇ ਕੁ ਕੰਮ ਵਾਸਤੇ ਰੱਖੀ ਵੀ ਉਹ।
ਹਾਂ, ਉਹਦੀ ਵੀ ਐਵਰੇਜ ਬਹੁਤ ਆ।
ਹਾਂ ਹਾਂ ਠੀਕ ਹੈ।
ਵੋਟਾਂ ਦੇ ਟਾਈਮ ਉਹੀ ਚੱਲੂ।
ਹਾਂ, ਸਾਰੇ ਦਾ।
ਵੋਟਾਂ ਦੇ ਟਾਈਮ ਵੀ ਚੱਲੀ, ਮੈਂ ਉਹਦੇ ਤੇ ਜੈਸਮੀਨ ਦੇ ਵਿਆਹ ਨੂੰ ਉਹਦੇ ਟੈਂਕੀ ਫੁੱਲ ਕਰਾਈ ਤੀ, ਹੁਣ ਦੁਬਾਰਾ ਤੇਲ ਮੰਗਦੀ ਉਹ।
ਹਾਂ, ਤੇਰਾ ਸਾਲ ਹੋ ਗਿਆ।
ਸਾਲ ਹੋ ਗਿਆ, ਸਾਲ ਦੇ ਵਿੱਚ ਚੱਲੀ ਵੀ ਕਿੰਨਾ ਕੁ, ਉੱਥੇ ਰੀਤ ਨੂੰ ਛੱਡਣ ਜਾਣਾ ਤਿੰਨ ਕਿਲੋਮੀਟਰ, ਤਿੰਨ ਕਿਲੋਮੀਟਰ ਨੂੰ ਲੈਣੀ
ਸਾਲ ਬਾਅਦ ਦੇਖ ਲੈ ਤੂੰ, ਟੈਂਕੀ ਫੁੱਲ ਕਰਾਈ, ਸਾਲ ਬਾਅਦ ਹੋਇਆ ਕੰਮ।
ਨਹੀਂ, ਉਹਨਾਂ ਦੀ ਐਵਰੇਜ ਬਹੁਤ ਆ।
ਹੁਣ।
ਘੱਟ ਚੱਲਦੀ ਦੀ ਹੈ।
ਹੁਣ ਉਹ ਮੇਰੇ ਵਾਲੀ ਆ ਜਿਹੜੀ, ਉਹ ਵੀ ਸਾਲੀ ਤੇਲ ਨਹੀਂ ਖਾਂਦੀ ਜਮਾਂ ਹੀ, ਬਹੁਤ
ਹੂੰ ਉਹੀ ਤਾਂ
ਹੂੰ
ਘੱਟ ਖਾਂਦੀ।
ਗੱਲ ਆ, ਤੇਲ ਦਾ ਹੀ ਤਾਂ ਚੱਕਰ ਹੈ।
ਅਠਾਰਾਂ ਵੀਹ ਦੀ ਐਵਰੇਜ ਦਿੰਦੀ ਆ ਉਹ।
ਹੂੰ
ਹਾਂ, ਉਹੀ ਤਾਂ ਗੱਲ ਆ।
ਬਾਕੀ ਚੱਲ ਠੰਡ ਤੇ ਬਚਣ ਵਾਸਤੇ ਤਾਂ ਠੀਕ ਆ।
ਮੋਡੀਫਾਈ ਫਿਰ ਮੈਂ ਵੀ ਕਰਵਾ ਲੈਂਦਾ ਬਾਈ ਤੇਰੇ ਨਾਲ ਹੀ, ਜਿੱਥੇ ਨੋਵਾ ਦੇਣੀ ਮੈਂ ਵੀ ਕਰਵਾ ਲੈਂਦਾ ਇੰਡੀਕਾ।
ਉਹਨੂੰ ਇੰਡੀਕਾ ਦੇ ਫਿਰ ਭਾਈ ਉਹਦੇ ਫਿਰ ਫਾਇਦਾ ਨਹੀਂ ਕੋਈ ਹੈਗਾ, ਕਿਉਂਕਿ ਤਾਂ ਦੋ ਤਿੰਨ ਦਿਨ ਪਾਸ ਕਰਵਾ ਲਈ ਉਹ।
ਹਾਂ,
ਦਾ ਇੱਕੋ ਵਾਰੀ ਹੋਈ।
ਅੱਛਾ ਦੇਖ ਲੈ ਫਿਰ, ਮੈਂ ਤਾਂ ਫਿਰ ਉਹਦਾ ਨਾ ਉੱਚਾ ਮਾਡਲ ਜਿਹਾ ਚਕਵਾ ਲੈਣਾ, ਬੌਂਟ ਜਿਹਾ ਜਿਕਣਾ ਜਿਹੜਾ ਪੰਦਰਾਂ ਮਾਡਲ ਚ ਗੱਡੀਆਂ ਆਉਂਦੀਆਂ ਤੀਆਂ।
ਹਾਂ, ਪਰ ਉਹ ਸਾਲੀ ਇੰਨੀਆਂ ਪਾ ਇੰਡੀਕਾ ਹੀ ਰਹਿਣੀ ਹੈ।
ਇੰਡੀਆ ਉਹਨੂੰ ਉਹਨੂੰ ਕਿਆ ਬਣਾ ਲੂਗਾ ਤੂੰ ਹੁਣ?
ਇਹ ਬ੍ਰਿਜਾਂ ਬਣਾਉਣ ਨੂੰ ਫਿਰਦਾ।
ਮੈਂ ਕਿਹਾ ਉਹਨੂੰ ਬਰੀਜਾ ਸਲਾਹ ਤਾਂ ਹੋਈ ਤੀ ਇੰਜਣ ਉਹ ਬਾਡੀ ਹੋਰ ਦੀ ਲਗਾ ਦੀ ਉਹਦੇ
ਉਹਨੂੰ ਤਾਂ ਸਫਾਰੀ ਬਣਾ ਲੂਗਾ।
ਉਹ ਇੰਜਣ ਪਰ ਵਿਸ਼ਵਾਸ ਕਾ ਪੂਰਾ ਹੈ, ਇੰਜਣ ਨਹੀਂ ਦਮ ਤੋੜਦਾ ਕਿਧਰੇ ਪਾਸੇ ਨੂੰ ਉਹ।
ਵੀ ਬਾਡੀ ਬਦਲਾ ਦੀ ਉਹਦੀ।
ਬਾਕੀ ਵੇਖੀ ਤੇ ਮੇਰਾ
ਹਾਂ, ਠੀਕ ਆ ਗੱਲ ਤੇਰੀ।
ਅਗਲਾ ਬਾਡੀ ਉਹ ਦੇਖਦਾ, ਇੰਜਣ ਥੋੜੀ ਦੇਖਦਾ ਜ਼ਿਆਦਾ ਵਿੱਚ ਕਿਹੜਾ
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਤਾਂ ਮੋਟਰਸਾਈਕਲ ਵਾਲਾ ਬਹੁਤ ਉੱਠਦਾ ਯਾਰ, ਆਹ ਨਹੀਂ ਉੱਠਦਾ ਮੇਰੇ ਵਾਲਾ ਜਿਹੜਾ ਮੇਰੇ ਕੋਲ ਆ ਉਹ।
ਉੱਠਦਾ ਭਾਈ, ਤੂੰ ਤਾਂ ਦੇਖਿਆ ਕਿਹੜਾ ਇੱਕ ਇੱਕ
ਹਾਂ, ਇਹ ਉੱਠਦਾ ਬਹੁਤ ਉੱਠਦਾ ਤਾਂ
ਕੋਈ ਚੱਕਰ ਨਹੀਂ ਜਾਂ ਉਹ ਮੈਨੂੰ ਪਤਾ ਲੱਗ ਜਾਣਾ, ਟੈਨਸ਼ਨ ਨਾ ਲੈ।
ਅਸਲ ਅਸਲ ਤਾਂ ਤੈਨੂੰ ਪਤਾ ਲੱਗਣਾ।
ਮੈਂ ਬਹੁਤ ਠੰਡੇ ਮਤੇ ਵਾਲਾ ਬੰਦਾ, ਤੈਨੂੰ ਦੇਖਦਾ ਮੈਂ ਕਿਤੇ ਨਠਾਉਂਦਾ ਉਹਨੂੰ ਕਿਤੇ।
ਤਾਂ ਇਹਦਾ ਲਾਇਸੈਂਸਰ ਦਾ ਵੀ ਬਦਲਿਆ ਵਾ ਲੱਗਦਾ ਮੈਨੂੰ।
ਉਹ ਨਿਆਣੇ ਛੱਡਦੇ ਨੀ, ਉਹ ਓਰੀਜਨਲ ਜਿਹੜਾ ਉਹ ਖੋਲ ਕੇ ਰੱਖਿਆ ਹੋਇਆ
ਹਟਦੇ ਆ ਅਸੀਂ ਵਾਲੇ ਦੀ ਦੇ ਲੈ, ਅਸੀਂ ਆਪਣੇ ਵਾਲੇ ਦੀ ਫੁੱਸ ਫੁੱਸ ਵੀ ਨਹੀਂ ਉੱਕਣੀ ਚੱਲਦੀ ਆ, ਉਹ ਫੁੱਸ ਫੁੱਸ ਉੱਕਣੀ ਕਰਦਾ।
ਉਹ ਜਿਹੜਾ ਆ ਪੰਤਾਲੀ ਸੌ ਦਾ ਲਵਾ ਲਿਆ ਏ, ਉਹ ਦੂਆ
ਹੋਵੇ ਨਾ।
ਹੂੰ
ਘਰੇ ਰੱਖਿਆ ਹੋਇਆ ਜਿਹੜਾ ਸਲੋ ਬਾਜ ਵਾਲਾ।
ਮੈਂ ਕਹਿੰਦਾ ਮੇਰੀ ਗੱਲ ਸੁਣ, ਮੈਂ ਕਹਿੰਦਾ ਰੱਬ ਕਰੇ ਹੋਵੇ ਨਾ ਦਸ ਹਜ਼ਾਰ ਦਾ ਚਲਾਨ, ਰੱਬ ਕਰੇ ਹੋਵੇ।
ਹੂੰ ਅੱਜ ਵੇਖ, ਮੈਂ ਗਿਆ ਤਾਂ ਰੋਪੜ
ਹੋਵੇ ਨਾ।
ਇਹ ਜਿਹੜਾ ਆਹ ਲਾਇਆ ਮੁੰਡੇ ਨੇ ਆਹ।
ਜਾ ਕੇ ਉੱਥੇ ਮੈਂ ਕੋਈ ਉਹ ਰੇਸ ਜੀ ਦੇ ਹੋਗੀ, ਪਿੱਛੇ ਗੱਡੀ ਆਂਦੀ ਦੀ ਆਇਆ, ਇਹ ਦੇਖਣ ਲੱਗੇ, ਮੈਂ ਖਿੱਚਦਾ, ਮੈਂ ਨਹੀਂ ਰੁਕਿਆ ਹੈਗਾ।
ਹਾਂ ਹਾਂ ਹਾਂ। ਆ ਪਰ ਤੇਰਾ ਚਲਾਨ ਵੀ ਕਾਹਦਾ ਕੱਟਣਾ ਤਾਂ ਉਹਨਾਂ ਨੇ, ਨੰਬਰ ਵੀ ਨਹੀਂ ਦੇ ਪਰ।
ਆਨਲਾਈਨ ਤੇ ਵਾਲਾ ਮੈਂ ਨੰਬਰ ਹੀ ਨਹੀਂ ਕਿਆ ਕਰੂੰਗਾ।
ਹਾਂ ਠੀਕ ਹੈ,
ਉਹ ਲਾਲੇ ਇੱਕ ਹੋਰ ਵੀ ਚੱਕਰ ਹੈ, ਜੇ ਤੇ- ਤੇਰੇ ਵਰਗਾ ਚੱਲ ਰੋਪੜ ਗਿਆ ਵਾ ਕੋਈ ਯਾਰ ਦੋਸਤ ਕਹੂੰਗਾ ਪਾਰਟੀ ਕਰ, ਤੇਰੇ ਬਾਬਾ ਐ ਤਾਂ ਹੈਗਾ ਵੀ ਉਹ ਪੁਲਿਸ ਵਾਲੇ ਲੱਗ ਗਏ ਮਗਰ, ਚੱਲਿਆ ਮੈਂ ਤਾਂ ਘਰ ਨੂੰ,
ਚੱਲਿਆ ਲਾ ਸਲੈਂਸਰ, ਉਹ ਸਲੈਂਸਰ ਉਹੀ ਲਾ ਦੇਣਾ ਜਿਹੜਾ ਹੈਗਾ ਹੁਣ ਉਹਨਾਂ ਥੋੜੇ ਕੁ ਦਿਨ ਚ ਆਏ।
ਮੈਂ ਤੇ ਰੇਸ ਵੱਜ ਗਈ ਦੀ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ।
ਨਾ ਨਾ ਨਾ, ਹਾਂ ਜੋ ਜੈਨੂਅਨ ਹੋ ਜੈਨੂਅਨ
ਉਹ ਓਰੀਜਨਲ ਜਿਹੜੀ ਚੀਜ਼ ਆ ਉਹੀ ਰਹਿਣੀ ਚਾਹੀਦੀ।
ਹਾਂ, ਜਿਹੜਾ ਨਾਲ ਦਾ ਉਹੀ ਲਾਉਣਾ ਚਾਹੀਦਾ।
ਤੋ ਆ ਜੋ ਅ, ਆਵਾਜ਼ ਸਹੀ ਬਹੁਤ ਹੈ। ਆਪਾਂ ਨੂੰ ਤਾਂ ਚੱਲ ਕੁਛ ਨਹੀਂ ਕਹਿੰਦੀ, ਨਿਆਣੇ ਸਿਆਣਿਆਂ ਨੂੰ ਬਹੁਤ ਤੰਗ ਕਰਦੀ ਹੈ।
ਹਾਂ, ਉਹ ਪਿੱਛੇ ਕਾਨੇ ਬਹੁਤ ਖਾਂਦਾ ਸੀ ਬੈਠੇ ਹੋਏ ਬੰਦੇ ਨੂੰ।
ਹੂੰ
ਮਾੜੇ ਦਿਲ ਵਾਲੇ ਬੰਦੇ ਨੂੰ, ਜਿਹੜਾ ਹੁਣ ਮੇਰੇ ਵਰਗਾ ਇੱਕ ਵਾਰ ਕਮਜ਼ੋਰ ਦਿਲ ਵਾਲਾ, ਜੇ ਉਹਦੇ ਕੋਲ ਨੂੰ ਇੱਕਣ ਦੀ ਆਵਾਜ਼ ਆਉਣੀ ਉਹ ਵੀ ਡਰ ਜਾਂਦਾ।
ਹੂੰ
ਹੂੰ
ਜੋ ਜੋ ਜੈਨੂਅਨ ਆ ਉਹ ਜੈਨੂਅਨ ਹੈ। ਚੱਲ ਨਿਆਣਿਆਂ ਨੂੰ ਹੁੰਦਾ ਵੀ ਨਿਆਣਿਆਂ ਨੇ ਕਰਨਾ ਵੀ ਕਾਹਦਾ ਇਹ ਕੰਮ।
ਕਹਿੰਦੇ ਉਹਦਾ ਕਹਿੰਦੇ ਉਹ ਹੀ ਲੱਗਦਾ ਤਾਂ ਕਹਿੰਦਾ ਕੋਲ ਦੀ ਲੰਘੇ ਆ ਯਾਰ, ਪਤਾ ਹੀ ਨਹੀਂ ਲੱਗਦਾ ਕਹਿੰਦੇ ਜਦ ਤੱਕ ਸਲੈਂਸਰ ਲਾਉਂਦੇ ਤਾਂ ਬ- ਗਦੀ ਲੰਘਦੀ ਆ ਕਹਿੰਦੇ। ਇਹ ਗਦੀ ਲੰਘਦੀ ਆ।
ਉਹ ਨਿਆਣੇ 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 ਏਦਾਂ ਹੀ ਆ।
ਮੈਂ ਕਿਹਾ ਜਿੱਦਣ ਅਗਲੇ ਨੇ ਦਸ ਹਜ਼ਾਰ ਦਾ ਚਲਾਨ ਲਿਖਿਆ ਉਦੋਂ ਪਤਾ ਲੱਗਣਾ ਵੀ ਗਧਾ ਬਣ ਗਿਆ।
ਉਦਣ ਉਦਣ ਦੂਆ ਲੱਗ ਜਾਣਾ ਲੱਗਣਾ ਉਦਣ ਕਹਿੰਦੇ ਮੱਛੀ ਪੱਥਰ ਨੂੰ ਚੱਟ ਕੇ ਮੁੜਦੀ ਆ।
ਵਾਕਈ ਵਾਕਈ।
ਜਿੱਦਣ ਹੋਣਾ ਇਹ ਉਦਣ ਹੀ ਹੋਣਾ ਇਹ।
ਚਲ ਆਏ ਆ, ਪਟਾਕੇ ਤਾਂ ਨਹੀਂ ਮਾਰਦਾ ਉਹ, ਮੜ ਜਾ ਸਲੈਂਸਰ ਦੀ ਆਵਾਜ਼ ਆ ਫੜ।
ਕਾਕੇ ਨਹੀਂ ਕਰਦਾ, ਮੈਂ ਕਰਦਾ ਹੈਗਾ ਫੜ ਫੜ ਜੀ।
ਫੜ ਫੜ ਦੀ ਗੱਲ ਉਹ ਪਤਾ ਉਹਨਾਂ ਕੋਲ ਸਾਰੇ ਟਰੈਕਟਰ ਹੁੰਦੇ, ਉਹ ਪਟਾਕਾ ਆਪੇ ਮਰਾ ਦਿੰਦੇ, ਅਸੀਂ ਮਰਾਏ ਨਾ ਮਰਾਏ।
ਹਾਂ, ਫੜ ਫੜ ਜੀ ਕਹਿੰਦਾ ਹਾਂ।
ਤਾਂ ਉਹਨਾਂ ਨੂੰ ਤਰੀਕਾ ਹੁੰਦਾ ਨਾ।
ਪੁਲਿਸ ਵਾਲਿਆਂ ਨੂੰ ਤਰੀਕਾ, ਉਹਨਾਂ ਨੇ ਤੇਰੇ ਕੋਲੇ ਖੜੇ ਤੇ ਪਟਾਕਾ ਮਰਾ ਦੇਣਾ ਵੀ ਆਦੇ ਵੱਜਦਾ ਵੱਜ ਚੱਲ ਜੀ।
ਵੱਜ ਗਿਆ।
ਫੇਰ ਨਹੀਂ ਬਈ ਔਖਾ ਫਿਰ ਤਾਂ ਕੰਮ। ਹਾਂ, ਕਣਕ ਵੀ ਕਹਿੰਦੀ ਐ, ਨਹੀਂ ਕਿਆ ਕਹਿੰਦੀ
ਕਣਕ ਇੱਧਰ ਦਾ ਕਣਕ ਕਣਕ ਕਹਿੰਦੀ ਆ ਵੀ ਐਤਕੀ ਗੱਡੀਆਂ ਗੁੱਡੀਆਂ 'ਚ ਜਿਹਨੇ ਲਿਆਉਣੀ ਉਹ ਲਿਆਓ ਜੇ ਸਿਰੇ ਚੜ ਗਈ।
ਨਹੀਂ, ਕੱਲੀ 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 ਬੱਲੀ ਬਾਜਾਂ ਮਾਰਦੀ ਐ, ਹੈ ਗੱਡੀ ਚੱਕ ਲਓ, ਗੱਡੀ ਚੱਕ ਲਓ, ਹੈ
ਹਾਂ,
ਹਾਂਜੀ ਹਾਂਜੀ
ਕੱਲੀ ਬੱਲੀ ਬੱਲੀ।
ਉਹ ਮੈਂ ਕਹਿੰਦਾ ਵੀ ਸਿਰੇ ਚੜ ਜਾਵੇ, ਪਰ ਸਿਰੇ ਚੜੂਗੀ ਤਾਂ ਜੇ ਜੇ ਨਾ ਚੜੀ ਫਿਰ
ਹਾਂ, ਇਹ ਤਾਂ ਚੱਲ ਚੜੂਗੀ ਸਿਰੇ ਹੁਣ, ਜਿਹੜੀ ਰੂਹ ਗੱਲ ਲੱਗੇ ਹੋਏ ਕਰਨ।
ਪਿਛਲੀ ਪਿਛਲੀ ਵੀਡੀਓ 'ਚ ਬਾਈ ਨੇ ਕਹਿੰਦਾ ਟਰੈਕਟਰ ਦੀ ਤੇਲ ਦੀ ਬੱਚਤ, ਅਗਲੀ ਵੀਡੀਓ 'ਚ ਪਾਦਾ ਤੇਲ ਪਾਉਣਾ।
ਉਹ ਨਾਲ ਤੇਲ ਦੇਖ, ਜੇ ਤਾਂ ਤੂੰ ਆਪਣੇ ਪੈਸਿਆਂ ਦੇ ਹਿਸਾਬ ਨਾਲ ਚੱਲਦਾ ਤਾਂ ਤਾਂ ਪੈਸੇ ਸੇਵ ਕਰ ਲਏ ਇਹਦੇ 'ਚ ਵੀ ਚੱਲ ਤੇਲ ਦੀ ਬੱਚਤ ਵਾਸਤੇ ਉਧਰ ਤੇ ਚੱਲਦਾ।
ਹਾਂ,
ਲੈ ਲੈ
ਹੁਣ ਜ਼ਿਆਦਾ ਹੁਣ ਟਰੈਕਟਰ ਨੇ ਤੇਲ ਤਾਂ ਭਾਈ ਖਾਣਾ ਹੀ ਆ, ਖੇਤ 'ਚ ਚੱਲਣਾ।
ਖਾਣਾ ਹੀ ਇੱਕ
ਉਹ ਖੜਾ ਖਾਵੇ ਫੇਰ ਤਾਂ ਰੋਈਏ ਵੀ ਐਨ ਖੜਾ ਤਾਂ ਭਾਈ ਤੇਲ ਖਾ ਗਿਆ ਉਹ
ਇੱਕ ਇੱਕ 'ਚ ਖਾਣੇ ਵਾਲਾ ਬਣਾ ਦੀ ਵੀਡੀਓ, ਇੱਕ 'ਚ ਲਾਉਣ ਵਾਲੀ ਬਣਾ ਦੀ ਬਾਈ ਨੇ।
ਨਾ ਬਚਾਉਣ ਵਾਲੀ।
ਉਹ ਬਾਅਦ ਚ ਵੀ ਬੰਦੇ ਕਹਿੰਦੇ ਪਹਿਲਾਂ ਤਾਂ ਕਹਿੰਦੇ ਨਗਦ ਲਿਆ, ਹੁਣ ਤੁਸੀਂ ਕਹਿੰਦੇ ਲੋਨ ਤੇ ਕਿਸ਼ਤਾਂ ਦੇ ਰਹੀ ਆ।
ਕਹਿੰਦਾ ਨਾ ਥੋੜਾ ਹੀ ਲੱਗਦਾ ਕਿ ਕਿ
ਉਹ
ਸੋਰੇ ਨਹੀਂ ਲੈ।
ਪਹਿਲਾਂ ਅਸੀਂ ਨਗਦ ਦੀ ਉਹ ਗੱਲ ਕਰੀ।
ਉਹ ਉਹ ਨਹੀਂ ਕਹਾ ਅਸੀਂ ਜਦ ਫਸਲ ਬੀਜ,
ਮੈਂ ਫਿਰ ਮੈਂ ਕਿਹਾ ਮੈਂ ਕਿਹਾ ਯਾਰ ਉਹ ਜੀਰੀ ਦੀ ਨਿਕਲੀ ਆਈ ਤੀ, ਤਾਂ
ਹਾਂ
ਹਾਂ, ਤਾਂ ਕਰਕੇ ਭਾਈ ਲੋਨ ਕਰਾਉਣਾ ਪੈ ਗਿਆ ਫਿਰ।
ਲੋਨ ਚੜ ਗਿਆ, ਲੋਨ ਕਰਾਉਣਾ ਪੈ ਗਿਆ ਬਾਅਦ ਚ।
ਉਹ ਵੀ ਨਹੀਂ ਗੱਲ ਕਹਿ ਵੀ ਜਦ ਫਸਲ ਅਸੀਂ ਬੀਜਣੀ ਹੁੰਦੀ ਹੈ, ਜਦ ਅਸੀਂ ਲੋਨ ਵਾਲੀਆਂ ਗੱਲਾਂ ਕਰਦੇ ਹੁੰਦੇ ਆ,
ਗੱਲ ਤਾਂ ਠੀਕ ਹੈ।
ਲੋਨ ਆ ਗਿਆ ਫਿਰ
ਜਦ ਅਸੀਂ ਫਸਲ ਵੱਢਣੀ ਹੁੰਦੀ ਆ ਫਿਰ ਅਸੀਂ ਕਹਿੰਦੇ ਦਲੇਰੀ ਵਾਲਾ ਕੋਈ ਚੱਕਰ ਨਹੀਂ, ਆਉਣ ਤੋਂ ਲੈ ਲਾਂਗੇ ਸਾਰਾ ਕੁਝ ਸਾਲਾ, ਉਹ ਟੈਨਸ਼ਨ ਨਹੀਂ ਲੈਣੀ ਹੈਗੀ।
ਸਾਰਾ ਕੁਝ ਲੈ ਲੂਗੇ।
ਫਿਰ ਸਾਡੀਆਂ ਗੱਲਾਂ ਆ ਜਾਂਦੀਆਂ ਕਿ ਜਦ ਪਹਿਲਾਂ ਜਦ ਟਰੈਕਟਰ ਆਈ ਆਏ ਤਾਂ ਜਾ ਕੇ ਜੀਰੀ ਵੱਢਣੀ ਸੀ, ਫਿਰ ਜਦ ਆਪਾਂ ਨੇ ਕਣਕ ਬੀਜਦੇ ਤਾਂ ਜਦ ਗੱਲਾਂ ਦੁਬਾਰਾ ਬਣਾਈ ਵੀਡੀਓ ਚ ਤਾਂ ਕਣਕ ਬੀਜਦੇ ਤਾਂ ਜੀਰੀ ਨੇ ਤੇ ਬੱਚਾ ਨਹੀਂ ਤਾਂ ਕੁਛ ਕਣਕ ਤੇ ਖਰਚਾ ਚੱਲਣਾ ਤਾਂ ਫਿਰ ਤਾਂ ਲੋਨ ਦੀ ਗੱਲਾਂ ਚੱਲਣੀ ਤੇ
ਹਾਂ,
ਲੋਨ ਦੀ ਚੱਲੇ, ਲੋਨ ਲੈਣਾ ਪੈਣਾ।
ਭਾਈ ਲੋਨ ਆ।
ਵੈਸੇ ਤਾਂ ਰੋਡੇ ਬਾਈ ਕਣਕਾਂ ਠੀਕ ਖੜੀਆਂ ਨਾ ਤਾਂ ਬਾਬੇ ਨਾਨਕ ਦੀ ਕਿਰਪਾ ਕਰ ਸਭ ਦੀਆਂ ਕਣਕਾਂ ਠੀਕ ਖੜੀਆਂ।
ਹਾਂਜੀ ਹਾਂਜੀ ਆਈ ਦੀ
ਹੁਣ ਇੱਕ ਜਿਹੜਾ ਮੀਂਹ ਜਾਂ ਜਿਹੜਾ ਪੈ ਲਿਆ ਵੀ ਚਲੋ, ਜਿਹੜਾ ਪੈ ਲਿਆ ਕਿਸੇ ਦਾ ਕਿਸੇ ਨੂੰ ਥੋੜਾ ਬਹੁਤਾ ਨੁਕਸਾਨਿਆ ਵੀ ਹੈਗਾ, ਇਦਾਂ ਦੀ ਗੱਲ ਨਹੀਂ।
ਪੀਲੀ ਤਾਂ ਸਟਾਰਟ ਆ ਜੀ, ਉਹ ਦੇਖੋ ਪੀਲੀ
ਉਨਾ ਹੀ ਫਾਇਦਾ ਵੀ ਆ।
ਕਿਆ ਵਿੱਕੀ ਵਿੱਕੀ
ਸ਼ੁਰੂ ਹੋ ਗਈ ਸੀ ਜੀ, ਪੀਲੀ ਪੀਲੀ
ਹਾਂ ਵਿੱਚ ਨੂੰ ਹੈਗੇ ਕਿਤੇ ਕਿਤੇ ਪੱਤਾ।
ਹੋ ਗਈ ਸੀ।
ਮਾਰ ਉੱਤਰ ਕੇ ਦੇਖ ਕਿੱਥੇ ਕਿੱਥੇ ਕਹਿੰਦਾ ਬਾਈ ਕਰੀ।
ਉਹ ਨਾ ਨਾ ਮੀਂਹ ਨੇ ਧੋਤੀ, ਮੀਂਹ ਨੇ ਧੋਤੀ ਇਹਨੇ।
ਉਹ ਧੋਤੀ ਜੀ ਮੀਨੇ।
ਅੱਛਾ,
ਹਾਂ
ਹੂੰ, ਸ਼ੁਰੂ ਹੋ ਗਈ ਸੀ ਕੰਮ।
ਓਏ ਮੇਰੇ ਰੱਬਾ,
ਆ ਦੇਖ ਆ ਸਾਹਮਣੇ ਪੱਤੇ ਪਰ ਹੈਗਾ ਹਜੇ ਪੀਲੇ ਪੀਲੇ,
ਆਹ ਦੇਖਾ ਉਰੇ ਵੀ ਸੀ। ਹੂੰ,
ਵਿੱਕੀ ਦੇਖ ਤਾਂ ਤੋੜ ਕੇ ਲਿਆ ਪੱਤਾ ਯਾਰ, ਕਿਤੇ ਹੁਣ ਇੱਧਰ ਨਵੀਂ ਗੱਡੀ ਦਾ ਸਵਾਦ ਹੀ ਖਰਾਬ ਹੋ ਜਾਵੇ, ਟੈਨਸ਼ਨ ਹੋਰੇ ਖੜੀ ਹੋ ਜਾਵੇ। ਦੋ ਤਿੰਨ ਕਿਸ਼ਤਾਂ ਤਾਂ ਇਹ ਨਹੀਂ ਤਾਰਨੀਆਂ। ਉਹ ਹਾਂ ਹੈਗਾ ਨਹੀਂ, ਹਲਦੀ ਤਾਂ ਨਹੀਂ ਵਿੱਕੀ ਇਹ ਦੇਖ
ਹਲਦੀ ਨਹੀਂ ਹੈਗੀ, ਧੋ ਹੋ ਗਈ।
ਧੁੱਪ ਗਈ, ਧੁੱਪ ਗਈ ਜੀ।
ਫਿਰ ਤਾਂ ਚਲ ਸ਼ੁਕਰ।
ਉਹ ਹੋ ਗਈ ਵਧੀਆ।
ਸ਼ੁਰੂ ਹੋ ਗਿਆ ਦਾ ਕੰਮ, ਧੁੱਪ ਗਈ।
ਹੂੰ।
ਡਰਾਉਣਾ ਯਾਰ, ਮੈਂ ਤਾਂ ਉਹੀ ਆ ਗਿਆ ਇੱਧਰ ਨੂੰ।
ਉਹ ਜਿਹੜੀ ਸੂਰਜ ਦੀ ਲਾਲੀ ਜੀ ਪੈਂਦੀ ਨਾ, ਉਹਦੇ ਨਾਲ ਜ਼ਿਆਦਾ ਉਧਰ ਸੂਰਜ ਵੀ ਲਾਲੀ ਪਰ ਜਾ ਰਿਹਾ ਨਾ ਹੁਣ।
ਉਹਦੇ ਕਰਕੇ ਚਮਕਦੀ ਥੋੜੀ ਜ਼ਿਆਦਾ। ਹਾਂ ਹੂੰ
ਉਹ ਤਾਂ ਸ਼ਾਮ ਨੂੰ ਵੀ ਲਾਲੀ ਫੜ ਲੈਂਦੇ ਜੀ।
ਇਹ ਵੀ ਗੱਲ ਹੈਗੀ ਆ। ਨਾਲੇ ਆ ਲਾਲ ਕੱਪੜੇ ਪਾ ਕੇ ਕੋਲ ਘੁੰਮੀ ਜਾਂਦਾ ਇਹ।
ਪਰਛਾਵਾਂ ਪੈ
ਇਹ ਲਾਲ ਕੱਪੜੇ ਪਾ ਕੇ ਘੁੰਮੀ ਜਾਂਦਾ ਕੋਲ ਇਹ।
ਚੱਲ ਕੋਈ।
ਚਲੋ ਜੀ ਠੀਕ ਆ ਜੀ, ਮਿਲਦੇ ਆ ਕਿਤੇ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ ਜੀ।